ਗਾਇਸ ਸੀਰੀਅਸ ਹੀ ਹੋ ਗਿਆ।
ਡਿੱਗਦਾ ਕਣੀਆਂ ਦਾ ਪਾਣੀ ਪਿੱਪਲਾਂ ਦੇ ਪੱਤਿਆਂ ਤੇ ਵਿਹੜੇ ਉਹ ਕਰ ਲਾਂ ਕੈਦ।
ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। Welcome back in our new vlog. ਸਵੇਰ ਪਾਠ ਚੱਲੀ ਜਾਂਦਾ ਅੱਜ, ਸੁਣੋ ਸੁਣੋ ਪਾਠ ਮਹੱਲੇ 'ਚ। ਦਾਰਾ ਬਾਬਾ ਜੀ ਵੀ ਆਏ ਪਏ ਆ। ਠੰਡ ਆਲਵੇਜ਼ ਦੀ ਤਰ੍ਹਾਂ ਪੂਰੀ, ਹਾਂ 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 ਠੰਡ। ਹੁਣ ਠਾਇਆ ਜਵਾਕਾਂ ਨੂੰ ਦੇਖੋ।
ਸਨੋ ਪੈ ਰਹੀ ਹੈ ਬਾਹਰ।
ਹੂੰ, ਬਰਫ਼ ਪਈ ਜਾਂਦੀ ਹੈ ਬਾਹਰ।
ਫਿਰ ਸਕੂਲ ਕਿਉਂ ਜਾਣਾ ਹੈ?
ਬਰਫ਼ 'ਚ ਮਜ਼ਾ ਆਊਗਾ ਸਕੂਲ ਜਾਣ ਦਾ।
ਨਹੀਂ, ਠਹਿਰ ਜਾਵਾਂਗੇ।
ਉੱਠੋ ਉੱਠੋ, ਟਾਈਮ ਹੋ ਗਿਆ, 9 ਵਜੇ ਜਾਣਾ।
ਹਾਂਜੀ।
Good morning.
Good morning.
ਤੈਨੂੰ ਕਹਿੰਦਾ ਗੁੰਨੂ ਦਾ।
Mummy school ਵਾਲਾ
Banana boy, banana boy. ਦੇਖੋ ਸਾਰੀ Family ਉੱਠ ਗਈ ਹੁਣ। ਬੱਚ ਉੱਪਰ ਉੱਪਰ ਖਾ ਲਾ, ਥੱਲਾ ਰਹਿਣ ਦੇ ਖਾਣ ਨੂੰ।
ਹਾਂਜੀ, ਉੱਪਰੋਂ ਦੰਦੀ ਵੱਢ ਲੈ ਬਸ।
ਗੁੰਨੂ ਦੀ ਗੁੱਤਾ ਹੋ ਰਹੀ ਹੈ।
ਇੱਕ ਇੱਕ ਬਾਈਟ
ਕੀ ਰੌਲਾ ਪਿਆ ਗੁੰਨੂ ਦੀ ਗੁੱਤਾਂ ਦਾ?
ਸਕੂਲ ਵਾਲੇ ਕਹਿੰਦੇ ਦੋ ਗੁੱਤਾਂ ਕਰਕੇ ਆ। ਗੁੰਨੂ ਨੇ ਕਰਨੀਆਂ ਨਹੀਂ।
ਫੇਰ ਰੂਲਸ ਆ ਰੂਲਸ, ਗੁੱਤਾਂ ਕਰਨੀਆਂ ਹੀ ਹੈ।
ਗੁੰਨੂ ਕਹਿੰਦੀ ਮੈਨੂੰ ਗੰਜੀ ਕਰ ਦੋ। ਇਹਦੇ ਚ ਕਿਉਂ ਪਾਤਾ ਦੇਖ ਲਓ ਆ ਮੁੰਡੇ ਨੇ ਉੱਠ ਕੇ ਜਾਣ ਦੇ ਮਾਰੇ ਨੇ ਮਿੰਨੀ ਡਸਟਬਿਨ ਚ ਹੀ ਪਾਤਾ ਛਿਲਕਾ। ਚੀਰ ਤਾਂ ਦੇਖ ਲਓ ਉਹਦਾ।
ਦਿਖਾ।
ਦੂਜੇ ਚ ਵੀ ਥੋੜੀ ਬਣਾ ਦੇ।
ਐਂ ਕੀਤਾ।
ਮੈਂ ਨਹੀਂ
ਕਿ ਮੈਂ ਨਹੀਂ ਬਸ ਮੈਂ ਨਹੀਂ।
ਬਾਏ ਕਰ ਲੋ।
ਰੂਲਸ ਆ ਰੂਲ, ਸਕੂਲ ਚ ਮੰਨ ਕੇ ਜਾਣੇ ਪੈਣਗੇ।
ਇਹਦੀ ਵਾਰ ਕੇ ਲਈ ਆਂਦੀ ਤੱਕੜੀ ਦੀ। ਹੁਣ ਟੀਚਰ ਹੁਣ ਟੀਚਰ ਕੋ ਗਏ ਤੇ ਗੁੱਸਾ ਨਹੀਂ ਹੋ ਜਾਣਗਾ।
ਕਰ ਦੋਗੇ।
ਹੋ ਜਾਣਗੀਆਂ, ਕਰੋ। ਗੁੰਨੂ ਦਿਖਾਈ ਦੋ ਗੁੱਤਾਂ।
चलो अब दिखाते हैं पहला रूम, फॉलो मी। तो ये है पहला रूम। ये देखो भाई, यहाँ बेड है, टीवी भी लगा हुआ है, एसी लगा हुआ है, सोफा लगा हुआ है, साथ में यहाँ पे बैठने के लिए थैले भी रखे हुए हैं और ये देखो टेबल भी रखी हुई है, चेंजिंग रूम भी है, अलमारी वलमारी सब है।
ਚੱਲ ਆ ਜਾ, ਪਰੌਂਠੀ ਖਾਈਏ ਆਪਾਂ ਦੋਵੇਂ। ਹੈਂ?
ਦੁੱਧ ਪੀਂਦਾ ਮੈਂ।
यहाँ पे रूम का
ਦੁੱਧ ਵੀ ਪੀ ਲਾ, ਪਰੌਂਠੀ ਵੀ ਖਾ ਲਾ।
ये भी कॉमन। तो ये पहला रूम है।
ਹੈਂ?
ਨੌ ਵੱਜ ਚੁੱਕੇ ਆ, ਸਕੂਲ ਦਾ ਟਾਈਮ ਹੋ ਚੁੱਕਿਆ ਹੈ, 5 ਮਿੰਟ ਰਹਿ ਗਏ, ਉਦੋਂ ਆਪਾਂ ਫਿਰ ਜਾ ਵੜਾਂਗੇ। ਪਾਪਾ ਆਪਦਾ ਮੇਕਅਪ ਕਰ ਰਹੇ ਆ, ਦਾਦੀ ਆ ਬੈਠੇ। ਸਾਹਿਬ ਕੀ ਕਰ ਰਿਹਾ? ਹਾਏ, ਕੀ ਕਰ ਰਿਹਾ?
ਹੈਲੋ ਜਲਦੀ ਜਲਦੀ ਕਿੱਥੇ ਗਿਆ?
ਤੇਰੇ ਆ ਪਤਾ ਕੀ ਹੋਣਗੇ? ਮੰਮਾ ਨੇ ਐਵੇਂ ਲਿਆ ਕੇ ਉੱਥੇ ਸੱਟਣੇ ਆ ਬਾਹਰ ਤੇ ਤੂੰ ਦੇਖੀ ਜਾਈ।
ਹੁਣ ਰੱਖ ਦੇ। ਕਿਆ? ਘਰੇ ਆ ਕੇ ਖੇਡ ਲਈ। ਲੋਕੋ। ਮੰਮਾ ਸਾਹਿਬ ਨਾ ਮੂੰਹ ਚੋਂ ਪਾਈ ਜਾਂਦਾ ਸੀਗਾ। ਜਦੋਂ ਜਦੋਂ ਚਾਹ ਪੀ ਰਹੇ ਸੀਗੇ। ਹਾਂਜੀ।
ਨੋ ਬਈ ਮਿੱਤਰੋ, ਕਹਿੰਦੇ ਕੱਪੜੇ ਪ੍ਰੈਸ ਹੋਈ ਜਾਂਦੇ ਆ। ਕਿੱਥੇ ਜਾਣਾ?
ਬਾਬਾ ਜੀ ਦੇ ਭੋਗ ਤੇ। ਬਾਬਾ ਜੀ ਦੇ ਭੋਗ
ਇਨਵੀਟੇਸ਼ਨ ਆਇਆ ਇਨਵੀਟੇਸ਼ਨ ਆਏ ਨੂੰ ਤਾਂ ਦੋ ਦਿਨ ਹੋ ਗਏ, ਪਰ ਮੈਂ ਦੇਖ ਲਿਆ ਸੀ, ਦੱਸਣਾ ਭੁੱਲ ਗਿਆ ਮੈਡਮ ਨੂੰ।
ਇਹਨੂੰ
ਤੇ ਅੱਜ ਅੱਜ ਉਹੀ ਯਾਦ ਆ ਗਿਆ ਲੈ।
ਆ ਤਾਂ ਹੀ ਕਰਦੇ ਆ ਅੱਜ। ਜੇ ਲੰਘ ਜਾਂਦਾ ਫਿਰ ਭਾਬੀ ਦਾ ਫੋਨ ਆ ਜਾਣਾ ਸੀ।
ਹਾਂ ਹਾਂ, ਫਿਰ ਉਹਨਾਂ ਨੇ
ਤੇ ਮੈਂ ਭਾਬੀ ਨੂੰ ਕਹਿਣਾ ਸੀ ਸਾਨੂੰ ਤਾਂ ਪਤਾ ਨਹੀਂ ਮੈਨੂੰ ਤਾਂ ਪਤਾ ਨਹੀਂ।
ਹੂੰ, ਅੱਜ ਹੀ ਦੱਸਿਆ ਦੇਖੋ ਤੁਹਾਨੂੰ ਮੈਂ।
ਹਾਂ।
ਤੇ ਸੂਟ ਪ੍ਰੈਸ ਹੋ ਰਹੇ ਆ। ਭਰਾ ਆਪਣੇ ਛੋਟੇ, ਤੇ ਉਹਨਾਂ ਨੇ ਇਮੀਗ੍ਰੇਸ਼ਨ ਆਫਿਸ ਖੋਲ੍ਹਿਆ, ਬਾਹਰ ਭੇਜਦੇ ਆ ਬੱਚਿਆਂ ਨੂੰ।
ਤੇ ਉੱਥੇ ਅੱਜ ਸੁਖਮਨੀ ਸਾਹਿਬ ਦਾ ਪਾਠ ਤੇ ਆਪਾਂ ਚੱਲਦੇ ਆ ਉੱਥੇ ਮੱਥਾ ਟੇਕ ਕੇ ਆਉਂਦੇ ਹਾਂ ਬਾਬਾ ਜੀ ਨੂੰ ਕਿ ਸਾਨੂੰ ਵੀ ਭੇਜ ਦੇ ਜਲਦੀ ਜਲਦੀ ਕੈਨੇਡਾ।
ਹੂੰ। ਅਸੀਂ ਤਾਂ ਜਾਣਾ ਨਹੀਂ। ਬੱਚਿਆਂ ਨੂੰ ਭੇਜਦੇ।
ਜਾਣਾ ਅਸੀਂ ਘੁੰਮਣ ਜਾਣਾ ਕਿਉਂ ਨਹੀਂ ਲੈ?
ਘੁੰਮਣ ਜਾਵਾਂਗੇ।
ਤੇ ਮੈਂ ਥੋੜੀ ਰਹਿਣ ਚੱਲੀ ਆ ਉੱਥੇ।
ਪਹਿਲਾਂ ਤੈਨੂੰ ਭੇਜਣਗੇ। ਗੁੰਨੂ ਨਾਲ ਸੈੱਟ ਕਰਾ ਦਾਂਗੇ।
ਮੈਂ ਸੈੱਟ ਥੋੜੀ ਹੋਣਾ ਮੈਂ ਤਾਂ ਘੁੰਮ ਕੇ ਜਸਟ
ਗੁੰਮੂ ਨੂੰ ਗੁੰਨੂ ਗੁੰਮੂ ਨੂੰ ਨਹੀਂ ਸੈੱਟ ਕਰਨਾ ਗੁੰਮੂ ਨੂੰ।
ਗੁੰਮੂ ਇੱਥੇ ਸੈੱਟ ਹੋ ਜਾਊਗਾ।
ਉਹਦੀ ਬੂਆ ਸੈੱਟ ਕਰਾਊਗੀ।
ਉਹਦੀ ਬੂਆ ਬੁਲਾ ਲੂਗੀ ਆਪੇ ਉਹਨੂੰ। ਆਪਾਂ ਤਾਂ ਘੁੰਮ ਫਿਰ ਕੇ ਆ ਜਾਣਾ।
ਉਹਦੀ ਬੂਆ ਹੁਣ ਬਿਜ਼ੀ ਰਹਿੰਦੀ ਹੈ। ਹੂੰ।
ਅਸੀਂ ਆਵਾਂਗੇ ਘੁੰਮਣ ਫਿਰਨ ਕੈਨੇਡਾ ਵਾਲਿਓ।
ਹੂੰ।
ਜਲਦੀ।
ਪੈਸੇ ਪੂਸੇ ਜੋੜ ਕੇ ਰੱਖੋ ਸਾਡੇ ਹੱਥ।
ਅਹ ਟਿਕਟਾਂ ਕਰਾ ਦਿਓ ਇਧਰੋਂ। ਇੱਕ ਪਾਸੇ ਦੀ ਤੁਸੀਂ ਕਰਾ ਦਿਓ।
ਹੂੰ।
ਇੱਕ ਪਾਸੇ ਦੀ ਅਸੀਂ ਕਰਾ ਲਾਂਗੇ। ਆਵਾਂਗੇ ਜਲਦੀ ਅਸੀਂ ਤੁਹਾਨੂੰ ਮਿਲਣ ਸਾਰਿਆਂ ਨੂੰ। ਹੁਣ ਪਹਿਲਾਂ ਪਾਠ ਕਰੇ ਤੇ ਜਾਏਗੀ। ਫੇਰ ਹੀ ਬਾਬਾ ਜੀ ਵੀਜ਼ਾ ਲਵਾਉਣਗੇ ਨਾ।
ਸੁਪਨੇ ਲੈਣੇ ਜ਼ਰੂਰੀ ਹੈ।
ਜੇ ਸੁਪਨੇ ਹੋਣਗੇ ਤਾਂ ਫੇਰ ਹੀ ਪੂਰੇ ਹੋਣਗੇ।
ਹੂੰ ਸੁਪਨੇ ਲਓ।
ਜੇ ਕੋਈ ਸੁਪਨਾ ਹੀ ਨਹੀਂ ਸੋਚਿਆ ਤਾਂ ਆਪਾਂ ਫਿਰ ਪੂਰਾ ਵੀ ਕੀ ਕਰਨਾ।
ਹੂੰ।
ਜੇ ਸੁਪਨਾ ਹੋਊਗਾ ਦਿਨ ਰਾਤ ਦੇਖਾਂਗੇ ਵੀ ਹਾਂ ਆਹ ਕੰਮ ਕਰਨਾ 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 ਦਿਮਾਗ 'ਚ ਰਹਿੰਦਾ ਫਿਰ ਉਹ। ਤਾਂ ਫਿਰ ਉਹਦੇ ਤੇ ਲਈ ਬੰਦਾ ਮਿਹਨਤ ਵੀ ਕਰਦਾ ਤੇ ਇੱਕ ਦਿਨ ਕਾਮਯਾਬ ਵੀ ਹੋ ਜਾਂਦਾ। ਇਸ ਕਰਕੇ ਸੁਪਨੇ ਜ਼ਰੂਰ ਦੇਖੋ। ਭਾਵੇਂ ਉਹ ਛੋਟੇ ਆ ਤੇ ਭਾਵੇਂ ਉਹ ਵੱਡੇ ਆ। ਹਰ ਬੰਦੇ ਦਾ ਸੁਪਨਾ ਜ਼ਰੂਰ ਹੋਣਾ ਚਾਹੀਦਾ ਕਿ ਮੈਂ ਆਪਦੀ ਲਾਈਫ 'ਚ ਇਹ ਕਰਨਾ ਇਹ ਕਰਨਾ। ਆਹ ਸੂਟ ਵਿੱਚੋਂ ਕੱਢਿਆ ਸਰਦੀਆਂ ਵਾਲਾ। ਦੱਸਿਓ ਫਿਰ ਮੈਨੂੰ, ਮੈਂ ਦਿਖਾਉਂਗੀ ਪਾ ਕੇ, ਪ੍ਰੈਸ ਕਰਨਾ ਬਹੁਤ ਔਖਾ। ਮੈਂ ਜਨਾਬ ਜੀ ਨੂੰ ਕਿਹਾ ਉੱਥੋਂ ਕਰਾ ਕੇ ਲਿਆ ਦਿਓ ਧੋਬੀ ਤੋਂ। ਕਹਿੰਦੇ ਤੂੰ ਹੀ ਕਰ ਲੈ।
ਹੂੰ ਗੱਪੀ।
ਇੰਨੇ ਟਾਈਮ 'ਚ ਮੈਂ ਨਹਾ ਆਉਂਦੀ।
ਤੁਹਾਨੂੰ ਪਤਾ ਮੈਂ ਜਵਾਬ ਦੇ ਸਕਦਾ?
ਇੰਨੇ ਟਾਈਮ 'ਚ ਤਾਂ ਮੈਂ ਨਹਾ ਕੇ ਆ ਜਾਂਦੀ, ਤੁਸੀਂ ਸੂਟ ਪ੍ਰੈਸ ਕਰਾ ਲਿਆਉਂਦੇ।
ਮੈਂ ਤਾਂ ਕਿਹਾ ਸੀ। ਲਓ ਜੀ ਤਿਆਰ ਹੋ ਗਏ। ਮੈਂ ਵੀ ਕੱਪੜੇ ਚੇਂਜ ਕਰ ਲਏ ਸੁਬਾਹ ਹੋਰ ਪਾਏ ਸੀਗੇ। ਤੇ ਤੁਹਾਨੂੰ ਜਿਵੇਂ ਪਤਾ ਹੁਣ ਫੰਕਸ਼ਨ ਯਾਦ ਆ ਗਿਆ, ਜਾਣਾ ਸੀਗਾ ਅੱਜ। ਤੇ ਹੁਣ ਰੈਡੀ ਹੋ ਗਏ। ਓ ਕਿਆ ਬਾਤ ਆ ਮੈਡਮ ਜੀ ਮਾਸਟਰ ਨਹੀਂ ਬਣੀ ਬੈਠੀ ਹੈ।
ਓਕੇ।
ਹੂੰ ਚਲਿਏ।
ਉਹ ਚੱਕ ਲੈ ਕਾਗਜ਼।
ਹੂੰ।
ਆਪਾਂ ਪ੍ਰਿੰਸੀਪਲ।
ਲਓ ਬਈ ਮਿੱਤਰੋ, ਇਹ ਆਉਂਦੇ ਆ ਘਰ ਦੀ ਸਬਜ਼ੀ ਲੈ ਕੇ ਬਠਿੰਡੇ। ਹਰੇਕ ਬੁੱਧਵਾਰ ਤੇ ਐਤਵਾਰ ਨੂੰ ਆਉਂਦੇ ਆ ਬਠਿੰਡੇ। ਤੇ ਲਾਈਨ ਦੇਖੋ ਬਣੀ ਹੋਈ ਹੈ। ਬਿਨਾਂ ਸਪਰੇਅ ਤੋਂ ਸਬਜ਼ੀਆਂ ਆਉਂਦੀਆਂ। ਭੀੜ ਹੋਈ ਪਈ ਆ ਪੂਰੀ, ਜਾਮ ਲੱਗ ਗਿਆ ਨਾਲੇ। ਲਾਈਨਾਂ ਬਣੀਆਂ ਹੋਈਆਂ ਸਬਜ਼ੀ ਲੈਣ ਵਾਸਤੇ। ਲਓ ਜੀ, ਬੈਂਕ ਦਾ ਕੰਮ ਸੀਗਾ, ਆਪਾਂ ਦੋ ਤਿੰਨ ਬੈਂਕ ਦੇ ਕੰਮ ਨਿਬੇੜਿਆ ਏ ਤੇ ਮੈਡਮ ਚਲੇ ਗਏ ਹੁਣ, ਭੋਗ ਤੇ ਜਾਣਾ ਸੀਗਾ। ਮੈਡਮ ਗਏ ਤੇ ਨਾਲ ਭਾਬੀ ਗਏ ਉਧਰ, ਜਿਹੜੇ ਬੱਚੇ ਆਪਣੇ ਨਾਲ ਭੰਗੜੇ ਤੇ ਜਾਂਦੇ ਹੁੰਦੇ ਨਾ, ਉਹਨਾਂ ਦੇ ਮੰਮਾ। ਤੇ ਹੁਣ ਹੋ ਗਿਆ ਸੀ ਸਾਹਿਬ ਦਾ ਟਾਈਮ, ਮੈਂ ਸਾਹਿਬ ਨੂੰ ਲੈਣ ਚੱਲਿਆ। ਜੇ ਟਾਈਮ ਰਹਿ ਗਿਆ ਤਾਂ ਫਿਰ ਆਪਾਂ ਵੀ ਹਾਜ਼ਰੀ ਲਵਾ ਆਵਾਂਗੇ, ਨਹੀਂ ਤਾਂ ਫਿਰ ਮੈਡਮ ਗਏ ਆ, ਹਾਜ਼ਰੀ ਲਵਾ ਆਉਣਗੇ ਆਪਣੇ ਵੰਡੇ ਦੀ। ਹਨਾ ਜੀ? ਲਓ ਜੀ, ਚਲੋ ਸਾਹਿਬ ਨੂੰ ਲੈਣ ਚੱਲਦੇ ਆਪਾਂ ਹੁਣ। ਸਵਾ ਬਾਰਾਂ ਹੋ ਗਏ, ਅੱਜ ਪਹਿਲਾਂ ਦੇਖਦੇ ਹਾਂ ਜੇ ਗੇਟ ਖੁੱਲ ਗਿਆ ਤਾਂ ਜਲਦੀ ਲਿਆਵਾਂਗੇ, ਨਹੀਂ ਉੱਥੇ 5 ਮਿੰਟ ਬਹਿ ਜਾਂਗੇ। ਵੇਅਰ is ਚਾਬੀ? ਚਾਬੀ ਤਾਂ ਇੱਥੇ ਟੰਗੀ ਹੋਈ ਹੈ। ਅੱਜ ਐਕਟਿਵਾ ਹੋ ਗਈ ਸਟਾਰਟ। ਲਓ ਬਈ ਮਿੱਤਰੋ, ਅੱਜ ਆਪਾਂ ਜਲਦੀ ਪਹੁੰਚ ਗਏ। ਕਦੇ ਤਾਂ ਇਹੋ ਜਿਹੇ ਟਾਈਮ ਤੇ ਪਹੁੰਚਦੇ ਆ, ਲੇਟ ਹੋ ਜਾਂਦੇ ਆ, ਨਹੀਂ ਕਦੇ ਕਦੇ ਜਲਦੀ ਆ ਜਾਈਦਾ। ਪੇਰੈਂਟਸ ਸਾਰੇ ਉਹ ਉੱਥੇ ਖੜੇ ਆ ਗੇਟ ਕੋਲੇ, ਭੀੜ ਕਰਕੇ। ਭੀੜ ਖਾਲੀ ਹੋਵੇ ਫੇਰ ਜਾਵਾਂਗੇ ਆਪਾਂ। ਸਾਹਿਬੂ ਨੂੰ ਲੈਣ ਆਇਆ ਸੀ, ਗੁੰਨੂ ਮਿਲ ਗਈ ਇੱਥੇ। ਗੁੰਨੂ ਦਾ ਪੀਰੀਅਡ ਚੱਲੀ ਜਾਂਦਾ ਪੀਟੀ ਦਾ। ਹਾਏ ਬਾਏ। ਗੁੰਨੂ ਖੇਡੀ ਜਾਂਦੀ ਆ। ਆ ਚੱਕ ਪੀਟੀ। ਅੱਜ ਭੀੜ ਦੇਖੋ ਕਿੰਨੀ, ਅੱਜ ਜਲਦੀ ਆ ਗਏ ਨਾ ਆਪਾਂ। ਕਿਵੇਂ ਹੋਇਆ ਪੇਪਰ?
ਵਧੀਆ ਪੂਰਾ ਆਂਦਾ ਪੂਰਾ ਆਂਦਾ ਸੀਗਾ ਸਾਨੂੰ।
ਹਾਂ, ਇੰਨੀ ਭੀੜ ਹੋਏ, ਅੱਜ ਮੈਂ ਜਲਦੀ ਆ ਗਿਆ, ਇੰਨੀ ਭੀੜ ਲੱਗਦੀ ਹੈ। ਅੱਗੇ ਖਾਲੀ ਖਾਲੀ ਹੁੰਦਾ ਸਕੂਲ ਸਾਰਾ। ਗੁੰਨੂ ਖੇਡੀ ਜਾਂਦੀ ਹੈ, ਗੁੰਨੂ ਦਾ ਪੀਰੀਅਡ ਚੱਲੀ ਜਾਂਦਾ ਪੀਟੀ ਦਾ। ਸਾਹਿਬ ਮਿਲਣ ਗਿਆ ਗੁੰਨੂ ਨੂੰ, ਉਹ ਫਿਰਦੀ ਗੁੰਨੂ। ਸਾਹਿਬ ਆ ਜਾ। ਸਕਾਈ ਲਿੰਕ ਅਜੀਤ ਰੋਡ 9 ਨੰਬਰ ਗਲੀ ਕੋਲੇ ਆ। ਆ ਕੇ ਖਾਣ ਪੀਣ ਲੱਗੇ ਸੀਗੇ ਤੇ ਹੁਣ ਜਾਣ ਲੱਗੇ ਸੀ। ਮੈਂ ਕਿਹਾ ਚਲੋ ਜਾਂਦੇ ਜਾਂਦੇ Vlog ਬਣਾ ਚੱਲੀਏ। ਥੋੜੀ ਭੀੜ ਹੋਈ ਪਈ ਆ, ਆਪਣੀ ਐਕਟਿਵਾ ਖੜੇ ਨੇਮ ਪਲੇਟ ਨਵੀਂ ਲਵਾਈਏ, ਟੁੱਟ ਗਈ ਗੁੰਨੂ ਸਾਹਿਬ ਵਾਲੀ।
ਜਾਂ ਤਾਂ ਇਹਨੂੰ ਲਵਾਈ ਦੋ।
ਨਵੇਂ ਲਵਾ ਲਾਂਗੇ ਠਹਿਰ ਕੇ ਜੇ ਨਵੇਂ ਸਾਲ ਤੇ।
ਬੁਲਡੋਜ਼ਰ ਲਵਾਈ ਦੋ।
ਲਓ ਜੀ, ਇਹ ਆਪਣੇ ਘਰ ਕੋਲੇ ਨਵਾਂ ਬਣਿਆ ਜਿਹੜਾ ਪਟਵਾਰਖਾਨਾ ਥਾਣੇ ਕੋਲੇ। ਇੱਥੇ ਆਏ ਸੀ ਕੰਮ, ਨੇੜੇ ਹੀ ਬਣ ਗਿਆ ਆਪਾਂ ਨੂੰ ਤਾਂ ਹੁਣ। ਲਓ ਬਈ, ਅੱਜ ਵਾਰੀ ਆਈ ਗਈ ਇਹਦੀ ਚਲਾਉਣ ਦੀ। ਮੈਂ ਤੇ ਮੰਮੀ ਚੱਲੇ ਸੀ ਬਾਜ਼ਾਰ ਕੰਮ ਕਿਤੇ, ਤੇ ਫਿਰ ਬੁਲਟ ਨੂੰ ਲੈ ਕੇ ਚੱਲਦੇ ਆ, ਨਾਲੇ ਇਹਨੂੰ ਚਲਾ ਲਾਂਗੇ। ਐਕਟਿਵਾ ਘਰੇ ਖੜਾਤੀ, ਜੇ ਲੇਟ ਹੋ ਗਏ ਤਾਂ ਮੈਡਮ ਲੈ ਆਉਣਗੇ ਗੁੰਨੂ ਨੂੰ। ਆਪਾਂ ਬਾਈਕ ਤੇ ਚੱਲਦੇ ਆ।
ਡੈਡੀ ਨੇ ਖਾ ਲਈ ਰੋਟੀ।
ਕਿੱਧਰ ਚੱਲਿਆ?
ਹੈ?
ਕਿੱਧਰ ਚੱਲਿਆ?
ਕੰਮ ਚੱਲਿਆ।
ਕਿਹੜੇ?
ਬੈਂਕ ਚੱਲਿਆ ਬੈਂਕ। ਮਾਂ ਪੁੱਤ ਚੱਲੇ ਅੱਜ ਬੁਲਟ ਤੇ ਮਾਂ ਪੁੱਤ।
ਕਿੱਧਰ? ਕੀ ਕਰ?
ਕੰਮ ਸੀ ਥੋੜਾ ਜਿਹਾ, ਕਾਗਜ਼ ਲੈ ਕੇ ਆਉਣਾ ਸੀ ਕੋਈ।
ਪਾਪਾ ਜਾਣ ਦੇ ਬਹੁਤ ਸਮੇਂ ਖੰਨਾ ਜਾਣਗੇ।
ਅੱਛਾ ਜੀ।
ਚੱਲ ਸਾਬੂ ਵੀ ਚੱਲਿਆ ਗੁੰਨੂ ਨੂੰ ਲੈਣ ਆਤੇ।
ਫਿਰ ਆ ਵੀ ਜਾ।
ਕਾਹਦੇ ਚਾਬੀ ਲੈ ਕੇ ਆਇਆ?
ਬੋਲ। ਅੱਜ ਮੈਂ ਚਲਾ ਦੇ ਬੁਲਟ।
ਪਿੱਛੇ ਬੈਠੇਗਾ?
ਹੈਂ?
ਪਿੱਛੇ ਬਹਿ ਜਾ। ਚਲੋ।
ਇੱਦਾਂ ਲੈ ਕੇ ਜਾਊ ਕਿ ਨਹੀਂ?
ਲਓ ਵੀ ਮਿੱਤਰੋ, ਆਪਣਾ ਐਂਟੀਨਾ ਆ ਗਿਆ ਨਵਾਂ। ਜਿਹੜਾ ਐਂਟੀਨਾ ਆਪਣਾ ਗੱਡੀ ਦਾ ਟੁੱਟ ਗਿਆ ਸੀ ਨਾ, ਹਨੇਰੇ 'ਚ ਦੀਂਹਦਾ ਨਹੀਂ। ਆ ਸੀ ਵੱਡਾ ਸਾਰਾ। ਗੱਡੀ ਤੇ ਲਾਵਾਂਗੇ, ਗੱਡੀ ਤੇ ਲਾਵਾਂਗੇ। ਬਾਹਲੀ ਖੁਸ਼ੀ ਹੋ ਗਈ ਮੈਨੂੰ ਤਾਂ। ਮੈਂ ਤਾਂ ਭੰਗੜਾ ਪਾਏ, ਭੰਗੜੇ ਪਾਏ, ਭੰਗੜੇ। ਮੈਨੂੰ ਬਹੁਤ ਸੋਹਣਾ ਲੱਗਦਾ ਇਹ। ਗੱਡੀ ਦਾ ਕਿਸੇ ਨੇ ਤੋੜਤਾ ਸੀ ਆਪਣਾ। ਜਵਾਕਾਂ ਨੂੰ ਛੱਡਤਾ ਸੀ ਅਕੈਡਮੀ ਮੈਂ, ਫਿਰ ਮੈਨੂੰ ਫੋਨ ਆ ਗਿਆ ਸੀਗਾ ਕਿ ਬਾਈ ਐਂਟੀਨਾ ਲੈ ਲਓ ਆਪਦਾ। ਇਹ ਆਇਆ ਆਪਾਂ ਨੂੰ ਚੰਡੀਗੜ੍ਹੋਂ, ਸਪੈਸ਼ਲ ਚੰਡੀਗੜ੍ਹੋਂ ਮੰਗਾਇਆ ਆਪਾਂ। ਇੱਥੇ ਮਿਲਦੇ ਨਹੀਂ ਵੱਡੇ। ਲਓ ਵੀ ਮਿੱਤਰੋ, ਹੋਮ ਸਵੀਟ ਹੋਮ ਘਰੇ ਪਹੁੰਚ ਗਏ ਸੀਗੇ। ਫਰੈਸ਼ ਹੋ ਗਏ, ਕੱਪੜੇ ਚੇਂਜ ਕਰ ਲਏ ਸਭ ਬੱਚਿਆਂ ਨੇ ਵੀ।
ਫਿਰ
ਲੜ ਪਏ ਲੜ ਪਏ ਲੜ ਪਏ ਲੜ ਪਏ ਅੱਜ।
ਦੀਦੀ ਰਾਣੀ ਪਹਿਲੇ ਮੈਂ ਜੰਮੀ ਸੀ ਨਾ ਬਾਬੇ ਘਰ ਚ।
ਕੀ ਚੱਲਦਾ? ਕਾ- ਕਿਹੜੀ ਗੱਲ ਵਿੱਚ ਲੜੇ?
ਕਹਿੰਦੀ ਪਹਿਲਾਂ ਮੈਂ ਜੰਮੀ ਸੀ। ਇਹ ਕਹਿੰਦੀ ਮੇਰਾ ਕਹਿੰਦਾ
ਪਤਾ ਵੀ ਐਵੇਂ ਤਾਂ ਗਾਇਸ ਦਾਦੂ ਜੰਮੇ ਸੀਗੇ, ਮੈਂ ਮੇਰਾ ਰਾਜ ਚੱਲੂਗਾ ਇਹ ਘਰ ਚ। ਗਾਇਸ ਪਹਿਲਾਂ ਦਾਦੂ ਸੀਗੇ, ਫਿਰ ਦਾਦੀ ਸੀਗੇ, ਫਿਰ ਤੁਸੀਂ ਸੀਗੇ, ਫਿਰ ਬੂਆ ਸੀਗੇ, ਫਿਰ ਮੰਮਾ ਆਏ, ਫਿਰ ਗੁਰੂ ਆਏ, ਫਿਰ ਮੈਂ ਆਇਆ, ਫਿਰ ਮਾਨਸਾ ਆਈ, ਫਿਰ ਏਕਰੂਪ ਆਏ।
ਹਾਂ। ਬਸ ਬਸ ਆਪਣੇ ਘਰ ਦੀ ਗੱਲ।
ਆਪਣੇ ਘਰ ਦਾ ਦੱਸ।
ਆਪਣੇ ਘਰ
ਤੇ ਫੇਰ ਫਿਰ ਹੁਣ ਕਿਹਦਾ ਰਾਹ ਚੱਲਣਾ ਚਾਹੀਦਾ?
ਦਾਦੂ ਦਾ।
ਹਾਂ, ਇਹ ਕਹਿੰਦੀ ਮੇਰਾ ਰਾਹ ਚੱਲਣਾ ਚਾਹੀਦਾ, ਪਹਿਲਾਂ ਮੈਂ ਆਈ ਸੀ।
ਮੈਂ ਜੰਮੀ ਸੀ ਨਾ, ਫਿਰ ਦਾਦੂ ਜੰਮੇ ਸੀ ਨਾ, ਫਿਰ ਸਭ ਤੋਂ ਵੱਡਾ ਕੌਣ ਹੈ?
ਜੰਮੇ ਤਾਂ
ਵਿਆਹ ਵਿਆਹ ਤੋਂ ਬਾਅਦ ਤਾਂ ਮੈਂ ਹੀ ਜੰਮੀ ਸੀ ਨਾ, ਫਿਰ ਮੇਰੇ ਵਿਆਹ ਤੋਂ ਬਾਅਦ ਵਾਲੀ ਗੱਲ ਨਹੀਂ ਹੈ, ਪਹਿਲਾਂ ਦੀ ਗੱਲ ਕਰ, ਦਾਦੂ ਤੂੰ ਤੋਂ ਜਾਂਦੀ ਤੋਂ ਵੀ ਪਹਿਲਾਂ ਵਾਲੀ ਗੱਲ ਦਾਦੂ ਨਹੀਂ ਕਹਿ ਰਿਹਾ ਮੈਂ ਉੱਠ ਮੈਂ
ਉਹ
ਜੰਮੇ ਤਾਂ ਸਾਰੇ ਹੀ ਆ, ਸਾਰੇ ਥੋੜਾ ਉੱਗੇ ਆ।
ਪੇੜ ਤੋਂ ਗਿਆ ਸੀ ਪੇੜ ਤੋਂ ਗਿਆ ਮੈਂ ਪੇੜ ਵੱਜ ਜੂਗਾ ਹੁਣੇ ਮੈਂ ਮੈਂ ਬੀਜ ਖਾਧੇ ਸੀ ਸੰਤਰੇ ਦਾ ਗਾਇਸ ਆ ਦੇਖੋ ਮੰਮਾ ਦੀ ਬੈਲੀ
ਅੱਜ ਕੀ ਬਣ ਰਿਹਾ ਘਰੇ?
ਅੱਜ ਮਟਰ ਮਸ਼ਰੂਮ ਮੇਰੇ ਘਰ ਅੱਜ ਦੀ ਫਰਮਾਇਸ਼ ਤੇ। ਅੱਜ ਤੁਹਾਨੂੰ ਮਟਰ ਮਸ਼ਰੂਮ ਖਵਾਉਂਦਾ ਦਿਖਾਊਂ ਦੇਖੀ ਜਾਏ ਤੂੰ।
ਗਾਇਸ
ਇੱਧਰ ਕੀ ਬਣਾ ਰਹੇ ਹੋ?
ਇਹ ਦੱਸੂੰਗੀ ਮੈਂ ਜਦੋਂ ਬਣ ਗਿਆ।
ਗਾਇਸ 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 ਇਹ
ਕਿਉਂ? ਮੈਨੂੰ।
ਜਾ।
ਵਾਲਾ ਇਹ ਵਾਲਾ ਪਾਸਾ ਗਾਇਸ ਆ ਦੇਖੋ ਮੰਮੀ ਦੀ ਬੈਲੀ ਪਈ ਹੈ।
ਓ ਕੀ ਸਿੱਟਤਾ?
ਗਾਇਸ ਗਾਇਸ ਆ ਦੇਖੋ ਮੈਂ ਮੰਮੀ ਦੀ ਬੈਲੀ ਪਈ। ਗਾਇਸ ਪਾਪਾ ਇਹਦਾ ਮਟਰ ਮਸ਼ਰੂਮ ਖਾਣਾ ਨਹੀਂ ਪਨੀਰ ਹੀ ਖਾਣਾ ਹੈ। ਤੁਹਾਨੂੰ ਪਤਾ ਹੈ ਮਟਰ ਮਸ਼ਰੂਮ ਆਪਾਂ ਖਾਂਦੇ ਹੀ ਨਹੀਂ।
ਸੈਬੂ ਖਾ ਲੂਗਾ ਚੱਲ।
ਹਾਂ ਮੈਂ ਖਾਣਾ ਹੈ।
ਖਾ ਲੇਗਾ?
ਮੈਂ ਹੁਣ ਖਾਣਾ ਮੈਂ ਤਾਂ ਪਹਿਲੀ ਵਾਰੀ ਦੇਖਣ ਲੱਗਾ।
ਸੈਬੂ ਨੇ ਖਾਣਾ ਅੱਜ ਕਿਹੜਾ ਪਨੀਰ? ਢਾਬੇ ਵਾਲਾ।
ਆਲੂ ਪਨੀਰ।
ਢਾਬਾ ਪਨੀਰ ਬਣਾ ਰਹੇ ਹੋ ਅੱਜ ਸਟਾਈਲ?
ਕਿਹੜਾ ਢਾਬਾ ਪਨੀਰ ਹੈ ਦੱਸਿਓ।
ਪਤਾ ਨਹੀਂ, ਦੱਸਿਆ ਨਹੀਂ ਮੰਮਾ ਨੇ ਮੈਨੂੰ ਵੀ ਨਹੀਂ ਦੱਸਦੀ।
ਜਦੋਂ ਬਣ ਗਿਆ ਫਿਰ ਉਦੋਂ ਦੇਖਿਓ।
ਮੈਂ ਕੁਝ ਕੀਤਾ।
ਟੀਚਰ ਦਾ ਭੂਤ ਆ ਗਿਆ। ਟੀਚਰ ਵਾਲਾ ਭੂਤ ਆ ਗਿਆ।
What are you doing on my class? I am slap you.
ਨਾ ਨਿਊ ਸਟਾਈਲ ਪਨੀਰ।
ਪਹਿਲਾਂ ਆਪਾਂ ਦਹੀਂ ਲਿਆ ਸੀ, ਫਿਰ ਆਪਾਂ ਉਹਦੇ ਵਿੱਚ ਬੇਸਨ ਪਾ ਲਿਆ ਭੁੰਨ ਕੇ। ਥੋੜੀ ਜਿਹੀ ਪਾਵਾਂਗੇ ਅਜਵਾਇਨ। ਮਗਰ ਗੁੰਨੂ ਖੜੀਆਂ। ਫਿਰ ਪਾਵਾਂਗੇ ਜੀਰਾ।
ਮਾਤਾ ਵੀ ਦੇਖਣ ਆ ਗਈ।
ਤੇ ਹੁਣ ਆਪਾਂ ਪਾਵਾਂਗੇ ਪਿਆਜ਼, ਟਮਾਟਰ ਤੇ ਸ਼ਿਮਲਾ ਮਿਰਚ।
ਹੂੰ।
ਹੋਰ ਖਾਧੀ ਨਹੀਂ ਜਾਂਦੀ ਫਿਰ। ਫਿਰ ਪਨੀਰ, ਨੂਨ ਦਾ ਨਹੀਂ, ਹਲਦੀ, ਲਾਲ ਮਿਰਚ, ਮਸਾਲੇ, ਨਮਕ ਨਹੀਂ ਪਾਉਣਾ, ਨਮਕ ਉਹ 'ਚ ਪਾਵਾਂਗੇ, ਨਮਕ ਉਹ 'ਚ ਪਾਵਾਂਗੇ, ਫਿਰ ਉਹ ਪਾਣੀ ਛੱਡ ਜੂਗਾ।
ਨਮਕ ਨਹੀਂ ਪਾਉਣਾ? ਬਿਨਾਂ ਨਮਕ ਤੋਂ ਖਾਣੇ ਆ। ਨਾ
ਤੇ ਇਧਰ ਆਪਣਾ ਤੇਲ ਗਰਮ ਹੋ ਰਿਹਾ, ਜਦੋਂ ਗਰਮ ਹੋ ਗਿਆ ਫਿਰ ਆਪਾਂ ਇਹ 'ਚ ਪਾਵਾਂਗੇ ਤੇਲ ਤੇ ਮਿਕਸ ਕਰਾਂਗੇ। ਓਕੇ, ਤੇਲ ਹੋ ਗਿਆ ਸੀ ਆਪਣਾ ਗਰਮ।
ਹੂੰ। ਕੀ ਬਾਤ ਹੈ। What is making ਯਾਰ? ਪਹਿਲੀ ਵਾਰੀ ਦੇਖਿਆ ਸੀ। ਵਾਓ। ਹਾਂ ਇਹਦਾ ਪਨੀਰ ਟਿੱਕਾ ਵਾਂਗੂ ਹੋ ਗਿਆ ਮੋਟੇ।
ਪਨੀਰ ਟਿੱਕਾ ਮੈਨੂੰ ਵੀ ਐਵੇਂ ਲੱਗ ਰਿਹਾ ਪਨੀਰ ਟਿੱਕਾ ਬਣਾ ਰਿਹਾ ਹੈ। ਹਾਂ ਮੰਮਾ।
ਯੈਸ, ਪਨੀਰ ਟਿੱਕਾ।
ਓ ਵਾਓ ਪਨੀਰ ਟਿੱਕਾ। ਮੰਮੀ ਟੇਸਟ ਕਰਾ ਦੋ।
ਹੁਣ ਆਪਾਂ ਇੱਥੇ ਬਣਾਉਣਾ।
ਹਮ।
ਹਾਂਜੀ।
ਤੂੰ ਇਹ ਮੇਰੇ ਉੱਪਰ ਟੇਪ ਲਾਈ ਜਾਂਦਾ ਮੈਂ ਤਾਂ।
ਗੰਨ ਉੱਪਰ ਟੇਪ ਲਾਈ ਜਾਂਦਾ ਕਹਿੰਦਾ ਮੈਂ ਆਪਦੀ।
ਬਾਏ ਬਾਏ ਬਾਏ।
ਵਾਓ, ਬਹੁਤ ਅੱਛੀ ਸਮੈਲ ਆ ਰਹੀ ਹੈ।
ਕੋਈ ਹੋ ਗਿਆ ਬੁਆ। ਕੀ ਬਣਾ ਰਹੇ ਹੋ?
ਦੇਖਣ 'ਚ ਕਿੱਡੀ ਸੋਹਣੀ ਆਈ ਹੈ ਓਏ, ਵਾਓ।
ਤੇਰੇ ਢਾਬੇ ਵਾਲਾ ਪਨੀਰ।
ਫੋਟੋ ਕਿੰਨੀ ਫੋਟੋ ਆ ਦਿਖਾ ਦਿਓ ਮਸਾਲਾ।
ਅੱਛਾ ਪਨੀਰ ਟਿੱਕਾ
ਇਹਨੂੰ ਲਾਉਣਾ ਹੁਣ ਆਪਾਂ ਤੜਕਾ। ਅੱਜ ਇਹਨੂੰ ਤੜਕਾ ਵੀ ਲਾਉਣਾ ਮੈਡਮ ਕਹਿੰਦੇ, ਓਨਾ ਚਿਰ ਹਿਲਾਈ ਚਲੋ ਮੈਨੂੰ ਕਹਿੰਦੇ, ਡਿਊਟੀ ਲੱਗੀ ਆਪਣੀ, ਇਹਨੂੰ ਹਿਲਾਉਣ ਦੇ। ਵਾਓ, ਇਹਦਾ ਤੜਕਾ ਲੱਗੂਗਾ।
ਆਪੇ ਚੱਲੀ ਜਾਂਦਾ ਸੀਗਾ।
ਚਲੋ ਤੜਕਾ ਲਾਣਾ ਹੁਣ।
ਜੀਰਾ ਤੇ ਜਵੈਣ।
ਬਣ ਗਿਆ ਗਾਇਸ।
ਵਾਓ, ਕੀ ਬਾਤ ਹੈ,
ਬਾਓ ਕੀ ਬਾਤ ਹੈ ਮੇਰੇ
ਨਾਈਸ। ਹਮ ਖਾਏਂਗੇ ਰੋਟੀਆਂ। ਆਜੋ ਭਾਈ ਸਾਰੇ, ਸਾਰੇ ਖਾਵਾਂਗੇ ਬਹਿ ਕੇ ਆਪਾਂ ਇਕੱਠੇ।
ਅੱਜ ਅਸੀਂ ਗਾਜਰ ਦਾ ਅਚਾਰ ਪਾਉਣਾ, ਸਾਡੇ ਟਾਈਮ ਨਹੀਂ ਲੱਗਦਾ, ਅੱਜ ਸਾਰਾ ਦਿਨ ਬਾਹਰ ਹੀ ਨਿਕਲ ਗਿਆ। ਕੈਨੇਡਾ ਵਾਲਿਆਂ ਦੀ ਫਰਮਾਇਸ਼ ਤੇ ਹੈ
ਗਾਜਰ ਕੈਨੇਡਾ ਵਾਲੀ ਫਰਮਾਇਸ਼ ਤੇ
ਗਾਜਰ ਦਾ ਰੈਸਪੀ ਸ਼ੇਅਰ ਕਰਨੀ ਆ ਅਚਾਰ ਦੀ, ਸਾਡਾ ਟਾਈਮ ਨਹੀਂ ਲੱਗ ਰਿਹਾ।
ਸਪੈਸ਼ਲ ਮੈਸੇਜ ਆਇਆ ਸੀ ਆਪਾਂ ਨੂੰ ਕਿ ਰੈਸਪੀ ਸ਼ੇਅਰ ਕਰੋ ਗਾਜਰ ਦੇ ਅਚਾਰ ਦੀ।
ਅਸੀਂ ਪਾਉਣਾ ਕਹਿੰਦੇ ਕੈਨੇਡਾ 'ਚ।
ਅੱਜ ਅਸੀਂ ਥੋੜਾ ਜਿਹਾ ਬਿਜ਼ੀ ਵਾਲੇ ਸੀ ਬਾਹਰ ਨੂੰ ਕੰਮਾਂ 'ਚ,
ਹੂੰ, ਕੱਲ੍ਹ ਨੂੰ ਪਾਵਾਂਗੇ, ਕੱਟੀਆਂ ਤਾਂ ਪਈਆਂ ਮੇਰੀਆਂ।
ਕੱਲ੍ਹ ਨੂੰ ਪਤਾ ਗਿਆ।
ਯੈਸ।
ਥੱਲੇ ਗਿੱਲਾ, ਧਿਆਨ ਨਾਲ।
ਹਾਂਜੀ।
ਕੀ ਲੈਣਾ ਹੈ?
ਧਨੀਆ ਤੋੜਨ ਲੱਗੇ।
ਧਨੀਆ ਲੈਣਾ ਭਾਈ, ਤਾਜ਼ਾ ਧਨੀਆ ਪਾਵਾਂਗੇ ਪਨੀਰ 'ਚ, ਤਾਜ਼ਾ ਧਨੀਆ ਪਾਵਾਂਗੇ।
ਐਵੇਂ ਐਵੇਂ ਤੋੜੋ ਇਹ ਵਾਲੇ ਐਵੇਂ। ਪਨੀਰ ਗਾਇਸ, ਤੁਹਾਡੇ ਘਰੇ ਪਨੀਰ ਨਹੀਂ ਹੋਇਆ ਨਾ, ਉਹ ਸਾਡੇ ਘਰੋਂ ਲੈ ਆਇਓ, ਸਾਡੇ ਘਰੋਂ ਲੈ ਲਓ ਪਨੀਰ।
ਕੀ ਪਨੀਰ ਜਾਂ ਧਨੀਆ?
ਧਨੀਆ।
ਹਾਂ, ਕਹਿੰਦਾ ਜੇ ਤੁਹਾਡੇ ਘਰੇ ਨਹੀਂ ਤਾਂ ਸਾਡੇ ਘਰੋਂ ਲੈ ਜਿਓ ਧਨੀਆ ਭਾਈ।
ਜਦੋਂ ਮਰਜ਼ੀ, ਜਦੋਂ ਮਰਜ਼ੀ ਰਾਤ ਨੂੰ ਤੁਸੀਂ ਤੇ ਰਾਤ ਨੂੰ ਵੀ ਸਬਜ਼ੀ ਬਣਾਈ ਹੈ ਤਾਂ ਧਨੀਆ ਪਾਣਾ ਤਾਂ ਉਦੋਂ ਵੀ ਤੁਸੀਂ ਲੈ ਕੇ ਆ ਸਕਦੇ ਹੋ।
ਸਾਡਾ ਮੁੰਡਾ ਦੇਖੋ ਕਿੰਨੀਆਂ ਸਿਆਣੀਆਂ ਗੱਲਾਂ ਕਰਦਾ। ਹਾਂ
ਤੁਹਾਡੇ ਘਰੇ ਲੱਗੇ ਤਾਂ ਉਹੀ ਲੈ ਸਕਦੇ ਹੋ ਤੁਸੀਂ।
ਹਾਂ, ਜੇ ਤੁਹਾਡੇ ਘਰੇ ਲੱਗੇ ਤਾਂ ਤੁਸੀਂ ਉੱਥੇ ਲੈ ਲਓ, ਜੇ ਨਹੀਂ ਲੱਗਿਆ ਤਾਂ ਸਾਡੇ ਘਰੋਂ ਲੈ ਜਾਓ ਭਾਈ। ਸਾਬੂ ਦੀ ਗੱਲਾਂ ਦੇਖੋ ਕਿੰਨੀਆਂ ਸਿਆਣੀਆਂ,
ਰਾਤ ਨੂੰ ਵੀ ਆ ਸਕਦੇ ਹੋ ਆਪੇ ਹੀ।
ਸਿਆਣੇ ਬੱਚੇ ਸਾਡੇ, ਸਿਆਣੀਆਂ ਗੱਲਾਂ।
ਤੁਸੀਂ ਆਪੇ ਹੀ ਅੰਦਰ ਆ ਵੜ ਸਕਦੇ ਹੋ।
ਮੰਮਾ ਨੇ ਕਿਵੇਂ ਕਿਹਾ ਐਂ ਤੋੜਨ ਨੂੰ ਆਪਾਂ ਨੂੰ?
ਹਾਂਜੀ, ਸੈੱਟ ਹੈ।
ਕਿੰਨਾ ਕੁ ਲੈਣਾ ਆਪਾਂ?
ਲੈ ਲੈਣੇ, ਜ਼ਿਆਦਾ ਹੀ ਲੈਣਾ। ਕਿੰਨੇ ਪੜ ਲਿਆ ਤੁਸੀਂ? ਆ ਵੀ ਲੈ ਆ ਲਓ।
ਹੂੰ।
ਓਏ, ਇਹਦੇ ਜੜ੍ਹਾਂ ਥੋੜਾ ਪੜਨੇ ਸੀਗੇ।
ਉਹ ਉੱਥੇ ਕਰ ਲਾਂਗੇ ਉੱਥੇ ਆਪਾਂ, ਕੋਈ ਨਹੀਂ, ਜੜ੍ਹਾਂ ਨਹੀਂ ਪੱਟਦੇ।
ਓਏ ਉਹ ਗਾਇਸ, ਸਾਡੇ ਘਰੇ ਕੈਪਸਟਸ ਵੀ ਲੱਗਿਆ, ਕੈਪਟਸ ਕੈਪਟਸ
ਓਏ ਓਏ, ਕੈਕਟਸ, ਕੈਕਟਸ, ਕੈਪਟਸ।
ਕੈਪਟਸ। ਹਾਂ।
ਚੱਲ ਆ ਜਾ,
ਆਈ
ਆ ਜਾ ਪੁੱਤ,
ਮੈਂ ਤਾਂ ਡਿੱਗਿਆ ਪਿਆ ਇੱਥੇ।
ਆ ਜਾ, ਆ ਜਾ, ਆ ਜਾ।
ਭੱਜ ਗਿਆ ਮੈਂ ਤਾਂ ਪਹਿਲਾਂ ਮਰ ਜੂ।
ਦੋ ਤੜੀਆਂ ਦੋ।
ਚੱਲ ਚੱਲ। ਦੋਵੇਂ ਹੱਥ ਕਰ ਲੈ। ਚੱਲ।
ਇਹ ਤਾਂ ਡਿੱਗਾ
ਇਹ ਥੱਲੇ ਤੋਂ ਸਿੱਟਣਾ ਆਪਾਂ।
ਆ ਅਬ ਦੰਦ ਨਾਲ ਪਤਾ ਹੋ ਗਿਆ
ਚੱਲ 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 ਚੱਲ। ਅੱਜ ਰੋਟੀ ਲੇਟ ਹੋ ਗਈ ਸਾਡੀ, ਨਹੀਂ ਇਸ ਵੇਲੇ ਕੱਲ੍ਹ ਵਿਹਲੇ ਹੋ ਜਾਂਦੇ ਆ ਰੋਟੀ ਖਾ ਕੇ ਆਪਾਂ।
ਥੋੜੀ ਥੋੜੀ ਆਪਣੇ ਤਿੰਨਾਂ ਦੀ ਰੋਟੀ ਬਣ ਗਈ।
ਕੀ ਹੋ ਗਿਆ ਸਬੇ? ਸਭੂ ਕਹਿੰਦਾ ਆਪਣੇ ਤਿੰਨਾਂ ਦੀ ਰੋਟੀ ਬਣ ਗਈ।
ਫੇਵਰਿਟ ਪਨੀਰ ਟਿੱਕਾ ਹੈ ਇੰਨਾ ਪਨੀਰ ਟਿੱਕਾ ਬਾਤਾ ਅੱਧੀ ਦਿੱਤਾ।
ਲਓ ਜੀ। ਦੇਖੋ ਭਰ ਲਈ ਨਾ ਪਲੇਟ।
ਕਿਆ ਸੀਰਾ ਵਧੀਆ ਹੁੰਦਾ ਪਨੀਰ ਟਿੱਕਾ ਸਾਨੂੰ ਤਾਂ ਪਨੀਰ ਟਿੱਕਾ ਬਹੁਤ ਵਧੀਆ ਲੱਗਦਾ।
ਫੋਟੋ ਏਡੀ ਸੋਹਣੀ ਹੈ ਤੇ ਖਾਣ ਚ ਵੀ ਕਿੱਡੀ ਸਵਾਦ ਹੋਊਗੀ। ਚੱਕੋ ਤੁਸੀਂ ਲੈ ਕੇ ਆਓ ਰੋਟੀ, ਮੈਂ ਲੈ ਕੇ ਜਾਣਾ ਆਹ ਪਲੇਟ।
ਗੁੰਨੂ ਤੂੰ ਸੈਲਡ ਲੈ ਜਾ।
ਸੈਬੂ ਰੋਟੀ ਲੈ ਆਉਂਦਾ।
ਹੋਰ ਦੇ ਦੋ ਰੋਟੀਆਂ।
ਬਸ ਮੈਂ ਲਿਆਉਣਾ ਪਹੁੰਚੋ।
ਆ ਜਾਓ ਮੰਮਾ ਵੀ ਆਉਂਦੇ, ਜਲਦੀ ਜਲਦੀ ਆ ਜਾਓ।
ਕਰਨਾ ਚਟਨਾ ਨਹੀਂ ਤਾਈ ਕੋਲ।
ਵਾਓ, ਆ ਤਾਂ ਮੂੰਹ ਚ ਪਾਣੀ ਪਾਣੀ ਨਿਕਲੀ ਜਾਂਦਾ। ਸੈਬੂ ਦੇ ਵੀ,
ਹਾਂ
ਗੁੰਨੂ ਦੇ ਵੀ, ਸਾਰਿਆਂ ਦੇ ਪਾਣੀ ਨਿਕਲਿਆ ਮੂੰਹ 'ਚ।
ਦੇਖਦੀ ਆਂ ਤੇ ਕਿੰਨੀਆਂ ਕਿੰਨੀਆਂ ਰੋਟੀਆਂ ਖਾਂਦੇ।
ਆ ਜਾਓ ਫਿਰ ਅੱਜ, ਆ ਜਾਓ ਫਿਰ ਅੱਜ ਮੈਦਾਨ 'ਚ।
ਦੇਖੀ ਜਾਊਗੀ, ਉਹੀ ਤਿੰਨ ਖਾਣੀਆਂ, ਤਿੰਨ ਹੀ ਖਾਣੀਆਂ, ਤਿੰਨ ਹੀ।
ਪਾਰਟੀ ਕਰਾਂਗੇ ਫਿਰ, ਪਾਰਟੀ ਕਰੋਗੇ ਫਿਰ?
ਪਾਰਟੀ ਕਰ ਦਿੱਤੀ ਹੁਣ ਪਨੀਰ ਬਣਾਦਾ, ਹੋਰ ਕੀ ਭਾਲਦੇ
ਪੀਜ਼ਾ ਪੂਜਾ ਭਾਲਦਾ ਸੀ। ਗਾਇਸ ਗੁਰੂ ਨੇ ਤਾਂ ਪੀਜ਼ਾ ਪੂਜਾ ਭਾਲਣਾ, ਤੁਹਾਨੂੰ ਕੀ ਭਾਲਣਾ?
ਟੇਸਟ ਕਰਦੇ ਹਾਂ ਹੁਣ, ਟੇਸਟ।
ਉੱਧਰ ਨੂੰ ਕਿੱਸਾ ਇਹ ਤਾਂ ਮੈਂ ਢੋਲ ਆਣੀ ਆ।
ਆਉਣਗੇ।
ਕਿਆ ਮੈਂ ਢੋਲ ਲਾ ਕੇ ਰੋਟੀ ਕਿਵੇਂ ਖਾਊਂਗੀ?
ਚਲੋ ਚਲੋ ਚਲੋ, ਦੂਜਾ ਲੋਡਿੰਗ ਤੇ ਲਾਤਾ ਕਿ ਚਾਰਜ ਤੇ ਲਾਇਆ?
ਚਾਰਜ ਤੇ।
ਹਾਸਾ ਬਾਗ ਚੀਰ ਤੇ ਤੇਰਾ ਲੰਬਿਆ ਸੀ ਤਪਾ।
ਇਹ ਕੀ ਆ?
ਕੋਈ ਗਾਣਾ ਸੀਗਾ ਏਦਾਂ ਓਏ।
ਗੁੰਨੂ ਨੂੰ ਵੀ ਜਗ੍ਹਾ ਦੇ।
ਚਲੋ
ਗੁੰਨੂ ਨੂੰ।
ਹਲੋ ਹਲੋ।
ਕਿਵੇਂ ਲੱਗਿਆ?
ਪੂਰਾ ਵਧੀਆ।
ਬਹੁਤ ਸਵਾਦ ਬਣਿਆ, ਬਹੁਤ ਜ਼ਿਆਦਾ ਨਿਆਰਾ ਆ ਗਿਆ।
ਟੇਸਟੀ ਟੇਸਟੀ।
ਕਿਆ ਬਾਤ ਆ, ਬਹੁਤ ਸਵਾਦ ਬਣਾਉਂਦੀ ਆ ਭਾਈ। ਅੱਗ ਹੀ ਲਾ ਰੱਖੀ ਆ, ਅੱਗ ਅੱਗ ਹੁੰਦੀ ਨਾ, ਅੱਗ ਲਾ ਰੱਖੀ ਆ।
ਕਰੀ ਵੀ ਅੱਗ ਲੱਗ ਜੂ ਗਾਇਸ। ਆਪਾਂ ਫਿਰ ਇੱਥੇ ਰੋਟੀ ਕਿਵੇਂ ਖਾਈ ਜਾਂਦੇ ਹਾਂ? ਅੱਗ ਲੱਗ ਜੂ ਤਾਂ ਆਪਾਂ ਨਹੀਂ ਮਰ ਸਕਦੇ।
ਹੂੰ।
ਅਸੀਂ ਨਹੀਂ ਮਰ ਸਕਦੇ।
ਥੈਂਕ ਯੂ.
ਵੈਲਕਮ
ਮਮਾ ਟੇਸਟੀ ਹੈ।
ਬਹੁਤ ਸਵਾਦ ਬਣਿਆ।
Thank you ਮਮਾ
ਆ ਵਿੰਡੋ
welcome.
ਟੇਸਟੀ ਹੈ।
ਵੀਡੀਓ ਬਣਾ।
ਸੈਬੂ ਮੈਨੂੰ ਕਿੱਦੇ ਦਾ ਕਹਿੰਦਾ ਸੀ ਵਿਚਾਰਾ, ਮੰਮਾ ਮੈਨੂੰ ਪਨੀਰ ਬਣਾ ਦਿਓ, ਮੰਮਾ ਮੈਨੂੰ ਪਨੀਰ ਬਣਾ ਦਿਓ।
ਆ ਫੜੀ ਗੁੰਨੂ। ਉਰੇ ਟੇਸਟ ਕਰਾ ਮੈਂ ਤੁਹਾਨੂੰ।
ਮਮਾ ਟੇਸਟੀ ਹੈ।
ਮੇਰੇ ਉਹ ਚੱਲੀ ਜਾਂਦਾ।
ਇੱਕ ਖਾ ਲਓ।
ਮੰਮੀ ਟੇਸਟੀ ਹੈ।
ਹੂੰ Thank you thank you thank you thank you. ਪਰ ਜੇ ਰੋਟੀਆਂ ਖਾਓਗੇ ਫਿਰ ਫਿਰ ਪਤਾ ਲੱਗੂਗਾ।
ਦਾਦੀ
ਮੰਮੀ ਕਿਵੇਂ ਬਣੀ ਆ? ਸਵਾਦ ਬਣੀ ਆ ਨਾ?
ਘੈਂਟ ਬਣੀ ਆ, ਘੈਂਟ।
ਮੰਮੀ ਨੂੰ ਟੇਸਟ ਤਾਂ ਕਰਨ ਦੇ ਦੇ।
ਕਰ ਲਈ ਮੈਂ ਟੇਸਟ, ਸੱਚੀ ਸਵਾਦ ਬਣੀ ਆ।
ਅੱਛਾ।
ਅੱਜ ਸਟਾਈਲ ਚੇਂਜ ਕੀਤਾ ਸੀਗਾ
ਪਨੀਰ ਦਾ।
ਬਣਾਉਣ ਦਾ।
ਹਾਂਜੀ।
ਘੈਂਟ ਬਣੀ ਆ।
ਬਹੁਤ ਸਵਾਦ ਬਣੀ ਆ। ਦੇਖੋ ਗਾਇਸ, ਆਪਾਂ ਖਾਈ ਜਾਂਦੇ ਆ ਰੋਟੀ।
ਗਾਇਸ ਅੱਜ ਫਸਟ ਆਇਆ ਗਾਇਸ।
ਉੱਥੇ ਅਚਾਰ ਔਲਿਆਂ ਦਾ ਤੇ ਅੰਬ ਦਾ।
ਔਰ
ਉਹ
ਅੰਬ ਦਾ ਕਿੱਥੇ ਆ?
ਦਾ ਤੇ ਅੰਬ ਦਾ, ਔਰ ਇਹਦੇ ਤੇ ਅੰਬ ਦਾ ਤੇ
ਉਹ ਹਲੇ।
ਓਲਾ ਤੇ ਮਿਰਚ ਦਾ ਅਚਾਰ ਮੈਂ ਵੀ ਖਾਈ ਜਾਂਦੀ ਆ ਭੂਆ ਜੀ।
ਪਾਪਾ ਕੀ ਕਰਦੇ ਆ ਉੱਧਰ? ਦਿਖਦੇ ਆ ਇੱਥੇ?
ਪਾਪਾ ਕਿਵੇਂ?
ਪਾਪਾ ਦਿਖਦੇ ਆ ਇੱਥੇ?
ਹਾਂਜੀ ਪਾਪਾ ਸ਼ਹਿਦ ਲੈ ਰਹੇ ਨੇ।
ਸ਼ਹਿਦ।
ਢਿੱਡ ਬਾਹਰ ਆ ਗਿਆ।
ਸੀਰੀਅਸਲੀ ਭਰ ਗਿਆ ਬਹੁਤ ਜ਼ਿਆਦਾ। ਮੈਂ ਇਹਦੇ ਮੂੰਹ ਤੇ ਟੇਪ ਲਾਤੀ ਹੁਣ ਤਾਰਤੀ ਸਾਰੀ। ਹੋ ਹੌਲੀ ਹੌਲੀ ਬੁੱਗੂ ਹੌਲੀ ਬੁੱਗੂ। ਆਏ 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 ਆਏ। ਹਾਏ ਮੈਂ ਤੇਰੇ ਤਾਰੀ ਇੰਨੀ ਪਿਆਰ ਨਾਲ ਆ। ਬਾਬਾ ਦੇ। ਯਾਰ ਫੋਨ ਬਣ ਗਏ ਅੱਡ ਫੋਨ ਬਣ ਗਏ। ਦੇ ਮੈਂ ਤਾਰਾ ਦੇ ਮੈਂ ਤਾਰਾ। ਹੁਣ ਤਾਰਨ ਵੀ ਨਹੀਂ ਦਿੰਦਾ। ਹੈਡਫੋਨ ਗਾਇਸ ਹੈਡਫੋਨ।
ਕੈਂਚੀ ਨਾਲ ਕੱਟਾ ਉਰਿਆ ਰੋਂਦੇ ਨਹੀਂ ਕੈਂਚੀ ਨਾਲ ਕੱਟ ਲਾ। ਬਸ।
ਗਾਇਸ ਸੀਰੀਅਸ ਹੀ ਹੋ ਗਿਆ ਮਾਮਲਾ।
ਆਪਦੇ ਕਰ ਲੈਂਦੀ।
ਗਾਇਸ ਦਾਦੂ ਨੇ ਜਾਣੀ ਮੈਰਿਜ ਟਾਈਮ ਗੁੰਨੂ ਪਾਣੀ ਗਰਮ ਕਰੋਗੇ ਹੁਣੇ ਕਰਤਾ ਗਰਮ ਹੈ ਗਰਮ ਕਰੋਗੇ ਹੁਣ ਚੱਲੀ ਜਾਂਦੇ।
ਨਹੀਂ ਨਹੀਂ ਠੰਡਾ ਪਾਤਾ।
ਗਰਮ ਹੋ ਗਿਆ ਇਸ ਵਾਲਾ ਇੰਨਾ ਕੀ ਕਰਨਾ ਚਾਹੀਦਾ।
ਆਸੇ ਨੇ ਮੇਰੇ ਟੇਪ ਲਾਈ ਮੇਰੇ ਇੱਥੋਂ ਪੱਟਿਆ ਗਿਆ ਬਸ। ਗਾਇਸ ਕਿਵੇਂ ਜੀਭ ਦਿਖਾਉਂਦੀ ਹੈ ਕਿਵੇਂ ਜੀਭ ਦਿਖਾਉਂਦੀ ਹੈ। ਬਾਏ ਸਾਰਿਆਂ ਨੂੰ ਅੱਜ ਦਾ Vlog ਇੱਥੇ ਹੀ ਹੋ ਰਿਹਾ ਸਮਾਪਤ। ਕੱਲ੍ਹ ਮਿਲਾਂਗੇ ਇੱਕ ਹੋਰ ਨਵੇਂ Vlog
ਲਾਈਕ ਕਮੈਂਟ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਇਓ।
ਕੱਲ ਮਿਲਾਂਗੇ ਇੱਕ ਹੋਰ ਨਵੇਂ Vlog ਚ।
Vlog ਲਾਈਕ ਸ਼ੇਅਰ ਜ਼ਰੂਰ ਕਰਿਓ ਜ਼ਰੂਰ ਜਾਇਓ।
ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਜਾਇਓ।
Bye bye.